आज किसी को नहीं छोड़ूंगी मैं। कितने दिनों से मैं भूखी हूँ, अब तो मैं सबको मार दूंगी।
ਓਏ, ਆਹ ਕਿਹੜਾ ਭੂਤ ਈ? ਉਹ ਲੈ, ਸੱਚ ਮੈਂ ਵੀ ਭੂਤ ਹੀ ਆ, ਮੈਂ ਕਾਹਤੋਂ ਡਰਨ ਡਿਆ? ਇਹ ਲੱਗਦਾ ਭੂਤ ਕੋਈ ਹੋਰ ਵੈਰਾਈਟੀ ਦਾ ਵਾ। ਮਿਲਦੇ ਆ ਇਹਨੂੰ ਫਿਰ, ਲੁਕ ਜੰਨੇ ਪਹਿਲਾਂ।
ਆ ਪਤਾ ਨਹੀਂ ਕਿਹੜੀ ਸਮੈਲ ਆਈ ਆਂਦੀ ਆ। ਲੁੱਕ ਕੇ ਦੇਖਦਾ ਪਹਿਲਾਂ, ਪਤਾ ਨਹੀਂ ਕੀ ਪਤਾ ਕੋਈ ਤਕੜਾ ਜਿਹਾ ਨਾ ਭੂਤ ਮਿਲ ਜੇ।
ਉਹ
ਭੂਤ!
ਕੌਣ ਆ ਤੂੰ?
ਮੈਂ ਭੂਤ ਵਾਂ।
ਤੇ ਮੈਂ ਵੀ ਭੂਤ ਹੀ ਆ।
ਤੂੰ ਕੌਣ ਵਾ?
ਉਹ ਭੂਤ ਹੀ ਆ, ਹੋਰ ਮੈਂ ਕੌਣ ਆ? ਇਨਸਾਨ ਆ ਹੋਰ ਮੈਂ।
ਯਾਰ, ਤੂੰ ਆਹ ਹੈਕਰ ਕਾਹਤੋਂ ਬਣਿਆ ਹੋਇਆ ਤੂੰ?
ਓਏ, ਮੈਂ ਹੈਕਰ ਵਾਲਾ ਭੂਤ ਆ।
ਕਿਉਂ, ਫ੍ਰੀ ਫਾਇਰ ਜਾਰੀ ਖੇਲਦੀ ਤੂੰ?
ਹੈ ਤੇਰਾ ਦਿਮਾਗ ਖਰਾਬ ਹੋਇਆ? ਚਪੇੜਾਂ ਵੱਜਣੀਆਂ ਇੱਧਰੋਂ ਲਿਆ ਲਿਆ ਕੇ।
ਉਹ ਤੂੰ ਬੋਲਦਾ ਕਿੱਦਾਂ? ਤੈਨੂੰ ਪਤਾ ਨਹੀਂ ਮੇਰੇ ਕਿੰਨੇ ਕਿੱਸੇ ਆ?
ਕਾਹਦੇ ਕਿਸੇ ਦੱਸੀ?
ਉਹ ਭਰਾ, ਮੈਂ ਚੋਰੀਆਂ ਕਰਦਾ ਫੇ, ਚੋਰੀ ਵਾਲਾ ਭੂਤ ਵਾਂ ਮੈਂ।
ਤੂੰ ਕਿੱਦਾਂ ਦਾ ਭੂਤ ਆ? ਇੱਧਰ ਦੇਖ ਲੈ।
ਇੱਧਰ ਕੀ ਆ?
ਫੋਨ ਚੋਰੀ ਕਰੀਦੇ ਆ।
ਅਰੇ ਤੂੰ ਵੀ ਚੋਰ ਹੀ ਆ ਫਿਰ।
ਉਹ ਹਿਸਾਬ ਨਾਲ ਬੋਲ, ਮੇਰੀ ਇੱਜ਼ਤ ਆ, ਠੀਕ ਆ ਨਾ? ਚੋਰ ਦੀ ਵੀ ਇੱਜ਼ਤ।
ਆ ਤੇ ਮੇਰੀ ਵੀ ਇੱਜ਼ਤ ਹੀ ਆ, ਮੇਰੀ ਕਿਹੜਾ ਕੋਈ ਇੱਜ਼ਤ ਹੈ ਨੀ ਗੀ।
ਉਹ ਤੂੰ ਬੋਲਦਾ ਕਿੱਥੋਂ ਆਈ?
ਮੈਂ ਮੂੰਹ ਥਾਣੀ ਬੋਲਦਾ ਵਾਂ।
ਤੇਰਾ ਮੂੰਹ ਕਿੱਥੇ ਆ?
ਮੂੰਹ ਵੀ ਯਾਰ ਮੈਂ ਲੁਕੋਇਆ ਹੋਇਆ ਭਰਾਵਾ। ਤੈਨੂੰ ਪਤਾ ਮੈਨੂੰ ਭਰਾ ਖਤਮ ਕਰਨ ਨੂੰ ਸ਼ਕਤੀਆਂ ਪਤਾ ਬਾਬੇ।
ਚਪੇੜ ਇੱਕ ਦੀ ਮਾਰ ਆ ਸ਼ਕਤੀਆਂ, ਚਪੇੜ ਇੱਕ ਵਜੀ ਤੇ ਤੂੰ 20,000 ਘੁੰਮਣਾ।
ਉਹ ਤੂੰ ਹਿਸਾਬ ਨਾਲ ਬੋਲ।
ਕੀ ਆ ਓਏ?
ਕੀ ਆ ਕੀ?
ਕੀ ਆ, ਚਪੇੜਾ ਖਾਣੀ ਤੂੰ ਓਏ?
ਹਾਂ, ਉਹ ਤੂੰ ਧੱਕੇ ਮਾਰਦਾ, ਉਹ ਧੱਕੇ ਕਿੱਦਾਂ ਮਾਰਦਾ ਹੈ?
ਚੱਲ ਜਾ, ਚੱਲ ਜਾ, ਚਪੇੜ ਮਾਰ ਕੇ ਸੁੱਟ ਦੂੰ ਤੈਨੂੰ ਇੱਥੇ ਹੀ।
ਓ ਤੂੰ ਜਾ ਭਰਾ, ਚੱਡਾ ਨਾ ਖਾਈ ਮੇਰੇ ਕੋਲੋਂ।
ਤੇ ਤੋਂ ਕਿਹੜੀ ਸ਼ਕਤੀ ਦੱਸ?
ਤੈਨੂੰ ਦੱਸਾਂ ਵਾ, ਮੈਂ ਤਾਂ ਚੋਰੀ ਵਾਲੀ ਆ, ਮੈਂ ਚੋਰੀ ਕਰਦਾ ਵਾਂ।
ਉਹ ਲੱਗਣ ਤੇ ਉਦਾਂ ਵੀ ਚੋਰੀ ਦਿਆਂ ਵਾਂ। ਮੈਨੂੰ ਪੁੱਛ ਫਿਰ,
ਮੈਨੂੰ ਲੱਗਣ ਵੀ ਤੂੰ ਭੂਤ ਨਹੀਂ ਲੱਗਦਾ। ਮੂੰਹ ਤੇਰਾ ਭਰਾ ਏਦਾਂ ਜਿੱਦਾਂ ਹੈਕਰ ਵਾਲੀ ਆ ਤੂੰ।
ਮੈਨੂੰ ਪੁੱਛ। ਉਹ ਹੈਲੋ, ਹਿਸਾਬ ਨਾਲ ਬੋਲ, ਸਾਡੀ ਵੀ ਕੋਈ ਇੱਜ਼ਤ ਆ।
ਉਹ ਜਦੋਂ ਤੇਰੀ NRI ਆ ਮੈਂ, ਯੋ ਯੋ। ਹਾਂ।
ਉਹ ਹੈਲੋ, ਹਿਸਾਬ ਨਾਲ ਬੋਲ, ਮੈਂ ਆਇਆ ਬਾਹਰੋਂ।
ਓ ਹੈਲੋ, ਤੂੰ ਹਿਸਾਬ ਨਾਲ ਬੋਲ, ਕਿਹੜੀ ਕੰਟਰੀ ਆਇਆ ਤੂੰ ਦੱਸ?
ਹਾਂ।
ਅਮਰੀਕਾ ਦੀ ਪਹਿਲੀ ਗਲੀ 'ਚ ਹੋਇਆ।
ਉਹ ਜਾ ਓਏ, ਕਰਤੀ ਨਾ ਉਹੀ ਗੱਲ ਤੂੰ।
ਉਹ ਹਿਸਾਬ ਨਾਲ ਬੋਲ, ਚਪੇੜ ਮਾਰ ਕੇ ਸੁੱਟ ਦੂੰਗਾ। ਅਮਰੀਕਾ 'ਚ ਜਾਊਂਗਾ ਨਾ, ਪਹਿਲੀ ਗਲੀ ਆਪਣੀ ਆ।
ਹਾਂ। ਉਹ ਯਾਰ ਤੂੰ ਯਾਰ ਬੱਸ ਕਰ ਤੂੰ ਹੁਣ, ਮੈਂ ਤੂੰ ਯਾਰ ਖਿੱਚ ਚੜਾਉਣਾ, ਮੈਂ ਤੇਰੀ ਚਪੇੜਾਂ ਮਾਰ ਦੇਣੀਆਂ ਹੁਣ।
ਉਹ ਆਇਆ, ਚਪੇੜੋ ਚਪੇੜੀ ਕਰ ਦੂੰ ਤੈਨੂੰ ਹੁਣੇ ਮੈਂ, ਬਾਂਦਰਾ ਇਹ ਆ।
ਉਹ ਚੱਲ ਲੜਨਾ ਵਾ ਤੂੰ?
ਆਇਆ, ਵੇਖ ਲੈਨੇ ਫਿਰ।
ਤੂੰ ਲੜਨਾ? ਉਹ ਜਾ ਭਰਾਵਾ, ਕੰਮ ਕਰ ਭਰਾਵਾ।
ਕੰਮ ਕਰ ਇੱਥੇ।
ਹੋਰ ਹੀ ਤੂੰ ਯਾਰ ਤੂੰ ਮੇਰੇ ਤੋਂ ਚਪੇੜਾਂ ਖਾ ਕੇ ਮਰ ਜਾਣਾ।
ਉਹ ਜਾ ਜਾ, ਚੱਲ ਜਾ।
ਉਹ ਕੀ ਚੱਲ ਜਾ ਭਰਾਵਾ, ਉਹ ਜਾ ਭਰਾ, ਕੰਮ ਕਰ।
ਮੇਰੀ ਗੱਲ ਓਏ,
ਆ ਜਾ, ਦੱਸ।
ਨਾ ਤੈਨੂੰ ਫਾਇਦਾ ਲੜਨ ਦਾ, ਨਾ ਮੈਨੂੰ ਫਾਇਦਾ ਵਾ।
ਹਾਂ, ਇਹ ਗੱਲ ਸਹੀ ਆ ਯਾਰ, ਕਰੀਏ ਚੋਰੀ ਯਾਰ।
ਚੋਰੀ ਚੋਰੀ ਕਰਦੇ ਆ। ਹਾਂ, ਮੇਰੀ ਗੱਲ ਸੁਣ, ਕਿੰਨੇ ਪੈਸੇ, ਕਿੰਨੇ ਕਿੰਨੇ ਪੈਸੇ, ਕਿੰਨੇ ਪੈਸੇ?
ਚੱਲ ਆ ਯਾਰ, ਹੱਥ ਮਿਲਾਈਏ ਯਾਰ ਪਹਿਲਾਂ ਤਾਂ। ਯਾਰ ਪੈਸੇ ਤਾਂ ਹਲੇ ਤਾਂ ਕੋਈ ਨਹੀਂ ਯਾਰ, ਹਲੇ ਤਾਂ ਕਿਸ਼ਤਾਂ ਵੀ ਅਸੀਂ ਔਖੀਆਂ ਵੇਖ ਕੀਤੀਆਂ।
ਇੱਧਰ ਆ, ਗੱਲ ਸੁਣ, ਰੁਪਈਏ 20 ਹੈਗੇ, ਚਾਹ ਪੀਨੇ ਆ।
ਹਾਂ। ਉਹ ਨਹੀਂ ਯਾਰ, 20 ਨਹੀਂ ਤੇ ਹੈਗੇ।
15 ਰੁਪਈਏ ਆ।
ਉਹ ਲੈ।
5 ਰੁਪਈਆ ਨਹੀਂ ਤੇ ਤੋਂ।
ਨਹੀਂ ਯਾਰ।
ਆ ਘੜੀ ਕਿੰਨੇ ਦੀ ਆ?
ਇਹ ਭਰਾਵਾ ਪੁਰਾਣੀ ਕਿੰਨੇ ਦੀ ਹੋਊਗੀ?
ਚੱਲ ਆ ਗਹਿਣੇ ਰੱਖ ਦਿੰਨੇ 5-10 ਰੁਪਏ ਦੀ।
ਚੱਲ ਆਇਆ ਫੇਰ ਯਾਰ, ਚਾਹ ਤੇ ਪੀਵਾਂਗੇ।
ਚਲ ਆ, ਚਾਹ ਚੂਹ ਪੀਨੇ। ਉਹ ਯਾਰ ਮੈਂ ਕਹਿੰਦਾ ਕਿਤੇ ਚੋਰੀ ਕਰ ਲਈਏ ਇੱਕ ਅੱਧਾ ਪੈਸਾ।
ਹਾਂ। ਆਹੋ ਚੱਲ ਆ।
ਚਲਾ ਤੁਰ ਵੇ।
ਚੱਲ ਆ ਯਾਰ।
ਉਹ ਵੰਡਣੇ ਹੀ ਬਾਅਦ ਚੋਂ।
ਉਹ ਵੰਡ ਲਾਂਗੇ।
ਚੱਲ ਫਿਰ।
ਏਦਾਂ ਕਰਾਂ, ਜਦੋਂ ਵੰਡਣਾਂਗੇ ਨਾ, ਮੈਂ ਭੱਜੂਗਾ ਪੈਸੇ ਲੈ ਕੇ।
ਚਪੇੜਾਂ ਵੀ ਇੱਧਰੋਂ ਹੀ ਭੱਜ ਭੱਜ ਪੈਣੀਆਂ।
ਯਾਰ ਤੂੰ ਭੱਜੂਗਾ ਕਿੱਦਾਂ? ਤੂੰ ਤਾਂ ਭੂਤ ਵਾ।
ਤੇ ਤੂੰ ਇਨਸਾਨ ਆ, ਤੂੰ ਵੀ ਤੇ ਭੂਤ ਹੀ ਆ।
ਹਾਂ, ਫਿਰ ਮੈਂ ਉੱਡ ਜਾਣਾ ਵਾ ਨਾ ਮੈਂ ਯਾਰ ਛਾਲਾਂ, ਯਾਰ ਮੈਂ ਛਾਲਾਂ ਮਾਰ ਮਾਰ ਜਾਣਾ ਵਾ, ਤੂੰ ਸਮਝਿਆ ਨਹੀਂ ਯਾਰ।
ਕਿਉਂ ਤੈਨੂੰ ਕੋਈ ਚੋਰੀ ਚੋਰੀ ਕਰਦੇ ਆ।
ਉਹ ਚੱਲ ਯਾਰ, ਆਇਆ ਫੇਰ।
ਚੱਲ ਤੁਰ ਫਿਰ।
ਆਇਆ।
ਪੈਸੇ ਅੱਧੇ ਅੱਧੇ ਕਰਨੇ ਈ।
ਉਹ ਯਾਰ ਤੈਨੂੰ ਪਤਾ ਨਹੀਂ ਲੱਗਣਾ ਮੈਂ ਕਦੋਂ ਭੱਜ ਗਿਆ।
ਚਪੇੜਾਂ ਵੀ ਇੱਧਰੋਂ ਵੱਜਣੀਆਂ।
ਉਹ ਚੰਡਾ ਨਾ ਖਾਈ, ਪਹਿਲੇ ਚੋਰੀ ਕਰਦੇ ਆਇਆ।
ਆਪਾਂ ਡਰਨ ਕਾ ਤੇ ਭੂਤ ਆ ਯਾਰ ਆਪਾਂ।
ਆਹੋ ਯਾਰ, ਆਪਾਂ ਤੇ ਭੂਤ ਵਾ।
ਤੇ ਤੂੰ ਐਵੇਂ ਡਰਾਈ ਜਾਂਦਾ ਯਾਰ।
ਉਹ ਯਾਰ ਆਪਾਂ ਚੋਰ। ਉਹ ਤੂੰ ਚਪੇੜ ਕਿੱਦਾਂ ਮਾਰੀ ਓਏ?
ਤੂੰ ਤੇਰੇ ਵਾਲੇ ਵੇਖ ਕੇ ਡਰ ਲੱਗਦਾ ਮੈਨੂੰ।
ਓਏ ਮੈਂ ਤਾਂ ਚੰਡਾ ਖਾ ਲਈ ਆ ਤੂੰ।
ਕੀ ਓਏ?
ਉਹ ਤੇ ਹੁਣ ਧੱਕੇ ਮਾਰਦਾ ਤੂੰ, ਧੱਕੇ ਮਾਰਦਾ।
ਚਪੇੜਾਂ ਖਾਣੀਆਂ ਹੀ ਆ।
ਰੋਜਾ ਮੈਨੂੰ ਮੰਤਰ ਪੜ ਲੈਣ ਦੇ।
ਮਾਰ ਲਾ ਮੰਤਰ, ਡਰ ਜਾ।
ਯਾਰ ਹਲੇ ਵੀ ਨਹੀਂ ਹੋਇਆ ਤੇਰੇ ਕੋ?
ਨਹੀਂ ਹੋਇਆ, ਜਾ।
ਰੋਜਾ, ਮੈਂ ਤਾਂ ਗਲਤ ਮੰਤਰ ਪੜਿਆ ਗਿਆ। ਰੋਜਾ ਯਾਰ, ਹਲੇ ਵੀ ਨਹੀਂ ਹੋਇਆ ਤੈਨੂੰ ਕੋ?
ਤੇਰੇ ਮੰਤਰ ਤੋਂ ਜ਼ਿਆਦਾ ਮੈਨੂੰ ਤੇਰੇ ਤੋਂ ਡਰ ਲੱਗਦਾ ਈ।
ਕੋਈ ਨਹੀਂ ਹੋਇਆ ਤੈਨੂੰ ਹਲੇ?
ਨਹੀਂ ਹੋਇਆ।
ਉਹ ਭਰਾਵਾ ਸ਼ਰਮ ਨਾਲ ਹੀ ਡਿੱਗ ਜਾ ਫਿਰ।
ਰੋਜ਼ਾ ਦੁਬਾਰਾ ਮਾਰ ਮੰਤਰ।
ਯਾਰ
ਓ ਠੀਕ ਆ, ਤੇਰਾ ਮਾਣ ਰੱਖ ਲਿਆ ਜੀ।
ਹੋਇਆ ਫਿਰ।
ਹੁਣ ਆਏ ਚੋਰੀ ਕਰੀਏ ਫਿਰ।
ਚੱਲ ਯਾਰ ਵੀਰ। ਉਹ ਯਾਰ ਆਹ ਪੌੜੀ ਯਾਰ, ਕੋਠੇ ਦਾ ਬੰਦੋਬਸਤ ਹੋ ਗਿਆ, ਕੋਠੇ ਤੇ ਚੜਨ ਯਾਰ ਪੌੜੀ ਲੈ ਗਏ।
ਓਏ ਆਹੋ, ਬੱਲੇ ਤੇਰੇ, ਬੱਲੇ ਤੇਰੇ। ਇਹ ਪੌੜੀ ਮੈਂ ਖੜਨੀ ਆ।
ਉਹ ਯਾਰ ਤੈਨੂੰ ਉਹ ਮੈਂ ਭਰਾਵਾ ਅਸੀਂ ਕੋਠੇ ਪਾਏ ਆ ਨਵੇਂ, ਹੁਣ ਅਸੀਂ ਪੌੜੀ ਨਾ ਖੜੀਏ।
ਉਹ ਕਿਹੜੇ ਕੋਠੇ ਪਾਏ ਤੁਸੀਂ ਓਏ?
ਉਹ ਭਰਾਵਾ ਅੱਗੇ ਹੀ ਕਿਸ਼ਤਾਂ ਚੱਕ ਚੱਕ ਕੇ।
ਉਹ ਚੱਲ ਤੂੰ ਆ ਲੈ ਜੀ ਯਾਰ, ਕਿਸ਼ਤਾਂ ਰੋਈ ਜਾਇਆ ਕਰ। ਕਿੱਦਾਂ ਦਾ ਭੂਤ ਆ ਯਾਰ ਤੂੰ, ਗਰੀਬ ਭੂਤ।
ਹੋਰ ਉਹ ਆ ਸਿਲੰਡਰ ਵਾ ਚੱਕਣਾ ਤੂੰ ਕਿ ਮੈਂ ਚੱਕ ਲਵਾਂ?
ਇੱਧਰ ਆ ਓਏ। ਮੈਂ ਕਹਿੰਦਾ ਸਿਲੰਡਰ ਚੱਕ ਲੈਨੇ ਆ, ਰੋਟੀ ਪਕਾਵਾਂਗੇ।
ਸਹੀ ਆ।
ਇਹ ਮੈਂ ਲੈ ਜਾਣਾ, ਠੀਕ ਆ? ਆ ਪੱਖਾ ਤੂੰ ਲੈ ਜਾ।
ਚੱਲ ਯਾਰ, ਚੱਲ ਇਹ ਮੈਂ ਲੈ ਆਨਾ।
ਓਏ। ਵੱਟਾ ਲੱਭ ਗਿਆ ਈ।
ਵੱਟੇ ਦਾ ਕੀ ਕਰਨਾ ਹੈ?
ਮੱਥੇ 'ਚ ਮਾਰ ਆਪਣੇ, ਤੈਨੂੰ ਅਕਲ ਆਵੇ ਮਾੜੀ ਮੋਟੀ।
ਓਏ ਯਾਰ, ਮੈਨੂੰ ਹੁਣ ਖੇਡਣ ਨੂੰ ਮੈਂ ਚਪੇੜਾਂ ਮਾਰ ਦੇਣੀਆਂ, ਮੈਨੂੰ ਡਰ ਜਿਹਾ ਲੱਗੀ ਆਂਦਿਆ ਭਰਾਵਾ।
ਓਏ, ਮੇਰੀ ਗੱਲ ਸੁਣ ਓਏ। ਕਿੰਨੇ ਪੈਸੇ ਤੇਰੀ ਜੇਬ 'ਚ ਇਸ ਟਾਈਮ?
ਓ ਯਾਰ, ਤੈਨੂੰ ਦੱਸਿਆ ਕੁਛ ਨੀ ਗਾ ਹਲੇ ਇਸ ਟਾਈਮ ਯਾਰ।
ਉਹ ਕਿੱਦਾਂ ਦਾ ਭੂਤ ਆ ਯਾਰ, ਕਿਹਦੇ ਭੂਤ ਨਾਲ ਟੱਕਰ ਗਿਆ ਯਾਰ ਮੈਂ।
ਓ ਯਾਰ, ਤੈਨੂੰ ਦੱਸਿਆ ਯਾਰ, ਹਲੇ ਮੈਂ ਯਾਰ ਸੈਲਰੀ ਨਹੀਂ ਆਈ ਹਲੇ ਮੇਰੀ।
ਓਏ, ਆਹ ਨਾ ਲੈ ਰਹੀ ਓਏ।
ਕੀ?
ਲੈਂਟਰ ਪਿਆ ਤੁਹਾਡੇ ਕੋਠੇ ਤੇ?
ਹੁਣ ਲੈਂਟਰ ਨਹੀਂ ਪਿਆ, ਪਰ ਮੀਂਹ ਯਾਰ, ਸਾਡਾ ਕੋਠਾ ਗਿੱਲਾ ਆ ਹੁਣ।
ਓਏ, ਆਹ ਸ਼ੈੱਡ ਲੈ ਜਾਂਦੇ ਸ਼ੈੱਡ।
ਸ਼ੈੱਡ ਲੈ ਆਨੇ, ਮੈਂ ਲੈ ਕੇ ਜਾਣੀ ਆ।
ਤੇ ਹੋਰ ਮੈਂ ਥੋੜੀ ਖੜੂੰਗਾ ਯਾਰ।
ਗੱਲ ਪੁੱਛਾਂ?
ਪੁੱਛ।
ਸੱਚੀ ਸੱਚੀ ਦੱਸੀ।
ਹਾਂ।
ਯਾਰ, ਆਇਆ ਕਿੱਥੋਂ ਆ ਤੂੰ?
ਮੈਂ ਯਾਰ ਅਮਰੀਕਾ ਚੋਂ।
ਅਮਰੀਕਾ ਕਿੱਥੇ?
ਬਰੈਂਪਟਨ ਚ।
ਓਏ ਯਾਰ, ਫੇਰ ਯਾਰ ਆ ਗਾ ਤੂੰ ਯਾਰ।
ਯਾਰ, ਅਮਰੀਕਾ ਬਰੈਂਪਟਨ ਚੋਂ ਆਇਆ ਯਾਰ ਮੈਂ, ਪਹਿਲੀ ਗਲੀ ਆਪਣੀ ਆ।
ਯਾਰ ਇੰਨੀ
ਅਮਰੀਕਾ ਵੜਦਿਆਂ ਸਾਰੀ ਪਹਿਲੀ ਗਲੀ ਆਪਣੀ ਆ।
ਉਹ ਜਾ ਯਾਰ, ਬਸ ਕਰ ਯਾਰ ਤੂੰ। ਹੁਣ ਯਾਰ ਤੂੰ ਇੰਨੀਆਂ ਗੱਪਾਂ ਮਾਰਦਾ ਵਾ ਨਾ, ਮੈਨੂੰ ਚਪੇੜਾਂ ਮਾਰਨ ਦਾ ਮਨ ਕਰਦਾ ਤੇਰੇ।
ਜਾ ਚੱਲ ਜਾ, ਮੇਰੇ ਕੋਲ ਚਪੇੜਾਂ ਨਾ ਖਾ ਲਈ ਤੂੰ।
ਯਾਰ ਅੱਗੇ ਮੈਂ ਤੋਂ ਮੈਨੂੰ ਡਰ ਜਿਹਾ ਲੱਗੀ ਆਂਦਿਆ ਵਾ। ਓਹੋ, ਓ ਯਾਰ ਇੱਕ ਮਿੰਟ। ਉਹ ਲੈ, ਭਾਬੀ ਤੇਰੇ ਦਾ ਫੋਨ ਆ ਗਿਆ। ਹੈਲੋ।
ਤੇਰਾ ਵੀ ਵਿਆਹ ਹੋਇਆ?
ਹਾਂਜੀ। ਰੋਟੀਆਂ ਬਣਾਈਆਂ ਏ? ਕੋਈ ਗੱਲ ਨਹੀਂ, ਖਾ ਲਾਂਗੇ ਯਾਰ, ਕੋਈ ਚੱਕਰ ਹੀ ਨਹੀਂ। ਆ ਗਿਆ ਯਾਰ।
ਇੱਥੇ ਪੈਸੇ ਹੈ ਨਹੀਂ।
ਯਾਰ ਮੈਨੂੰ ਰੋਟੀਆਂ ਬਣਾਈਆਂ ਯਾਰ ਘਰ ਦੀ ਨੇ, ਜਾਣਾ ਪੈਣਾ।
ਉਹ ਜਾ ਵੇ, ਮੈਂ ਤੈਨੂੰ ਕਿਹੜਾ ਫੜਿਆ, ਜਾ ਭੱਜ ਜਾ ਇੱਥੋਂ।
ਚੱਲਾਂ ਹੁਣ ਯਾਰ ਮੈਂ ਤੋਂ ਛਾਲਾਂ ਵੀ ਨਹੀਂ ਮਾਰ ਹੋਣੀਆਂ।
ਉਹ ਨਿਕਲ ਜਾ, ਇੱਥੇ ਚਪੇੜਾਂ ਵੱਜਣੀਆਂ ਇੱਧਰ ਹੁਣੇ ਹੀ। ਤੈਨੂੰ ਨਾ ਛੱਡ ਕੇ ਆਵਾਂ ਘਰੇ, ਮੇਰੇ ਤੋਂ ਬੜੀ ਲੈਂਬਰਗਿਨੀ।
ਯਾਰ ਤੂੰ ਉਹ ਜਾ ਯਾਰ ਤੂੰ।
ਉਹ ਮੇਰੀ ਗੱਲ ਸੁਣ, ਤੈਨੂੰ ਛੱਡ ਆਉਂਦੇ ਆ,
ਹਾਂ। ਚੱਲ।
ਪਰ ਕਿਰਾਇਆ ਦੇ ਦੀ।
ਉਹ ਜਾ ਭਰਾਵਾ, ਮੈਂ ਚੱਲਾਂ ਵਾਂ।
ਤੇਲ ਦਾ ਖਰਚਾ ਦੇ ਦੀ ਫਿਰ।
ਉਹ ਭਰਾਵਾ, ਚੱਲਾਂ ਯਾਰ ਮੈਂ।
ਚੱਲ ਦੇ ਦੀ 10-20 ਰੁਪਏ।
ਉਹ ਜਾ ਯਾਰ, ਚੱਲ ਜਾ।